ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel, Facebook page ਤੇ ਸਵਾਗਤ ਹੈ ਜੀ। ਅੱਜ ਆਪਾਂ ਲੈ ਕੇ ਆਏ ਵਲਾਂ ਵਾਲੀ ਪੱਗ ਦੀ ਵੀਡੀਓ, ਜਿਹੜਾ ਆਪਾਂ ਪਹਿਲਾਂ ਲੜਾਵਾਂਗੇ ਸਿਰ ਦੇ ਸੈਂਟਰ ਰੱਖ ਕੇ ਦੋਵਾਂ ਪਾਸੇ ਪੂਣੀ ਨੂੰ ਇਹ ਥੋੜ੍ਹੇ ਵਲ ਇਕੱਠੇ ਕਰਕੇ ਇਹ ਲੜ ਨੂੰ ਆਪਾਂ ਹੱਥ ਦੀ ਸਹਾਇਤਾ ਨਾਲ ਵਲ ਪਾ ਕੇ ਇਹ ਲੜ ਦੇ ਆਪਾਂ ਸਹਾਇਤਾ ਨਾਲ ਵਲ ਪਾ ਕੇ ਲੜ ਸੈੱਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਹੈ ਜੀ। ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰਕੇ ਲੜ ਦੇ ਵਿੱਚ ਆਪਾਂ ਵਲ ਪਾ ਕੇ ਲੜ ਨੂੰ ਲਗਾ ਲੈਣਾ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ, ਬੰਦ ਪਾਸਾ ਉੱਤੇ ਖੁੱਲ੍ਹਦਾ ਹੋਇਆ ਥੱਲੇ ਰੱਖਾਂਗੇ ਜੀ। ਰੱਖਣ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਅੰਗੂਠੇ ਦੀ ਉਂਗਲੀ ਸਹਾਇਤਾ ਨਾਲ ਇਹਦੇ ਵਿੱਚ ਆਪਾਂ ਜਿੰਨੇ ਵੀ ਵਲ ਹੋਣਗੇ ਆਪਾਂ ਪਾ ਲੈਣੇ ਆ ਜੀ। ਜਿਹੜਾ ਆਪਾਂ ਪਹਿਲਾਂ ਲੜ ਕੇ ਜਦੋਂ ਵਲ ਖਤਮ ਹੋਣੇ, ਉੱਥੇ ਆਪਾਂ ਲੜ ਨੂੰ ਲਗਾਵਾਂਗੇ। ਇਹ ਲੜ ਦੇ ਵਿੱਚ ਆਪਾਂ ਵਲ ਪਾ ਕੇ ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਹੈ ਜੀ। ਲੜ ਦੇ ਵਿੱਚ ਆਪਾਂ ਵਲ ਪਾਵਾਂਗੇ, ਵਲ ਪਾਉਣ ਤੋਂ ਬਾਅਦ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ ਜੀ, ਬੰਦ ਪਾਸਾ ਉੱਤੇ ਖੁੱਲ੍ਹਦਾ ਥੱਲੇ ਰੱਖਾਂਗੇ ਜੀ। ਰੱਖਣ ਤੋਂ ਬਾਅਦ ਇਹਨੂੰ ਅੱਖ ਦੀ ਸਹਾਇਤਾ ਨਾਲ ਇਹ ਲੜ ਦੇ ਵਿੱਚ ਆਪਾਂ ਵਲ ਫੇਰਾਂਗੇ। ਫਿਰ ਅਸੀਂ ਅੱਖ ਦੀ ਸਹਾਇਤਾ ਨਾਲ ਇਹ ਲੜ ਦੇ ਵਿੱਚ ਆਪਾਂ ਵਲ ਪਾ ਲਵਾਂਗੇ ਜੀ। ਵਲ ਪਾਉਣ ਤੋਂ ਬਾਅਦ ਜਿੱਥੇ ਆਪਾਂ ਪਹਿਲੇ ਦੂਜੇ ਲੜ ਦਾ ਵਲ ਖਤਮ ਹੁੰਦੇ ਹਨ, ਉਹ ਲੜ ਨੂੰ ਆਪਾਂ ਸੈੱਟ ਕਰਕੇ ਲਗਾ ਲੈਣਾ ਹੈ ਜੀ। ਇਹ ਫਰੰਟ ਤੋਂ ਆਪਾਂ ਸੈੱਟ ਕਰਾਂਗੇ। ਆਪਾਂ ਦੋ ਜਾਂ ਤਿੰਨ ਪੱਗ ਬੰਦੀ ਸਹਾਇਤਾ ਨਾਲ ਆਪਾਂ ਲੜਾਂ ਦੇ ਵਿੱਚ ਵਲਾਂ ਦੇ ਵਿੱਚ ਪੱਗ ਬੰਨ ਫੇਰ ਲੈਣੇ, ਜੋ ਕਿ ਆਪਣੇ ਵਲ ਵੱਜ ਜਾਣ। ਆਪਾਂ ਪੱਗ ਦੀ ਗੱਲ ਕਰੀਏ, ਪੱਗ ਹੈਗੀ 7.5 ਮੀਟਰ ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਆਪਾਂ ਚੰਗੀ ਤਰ੍ਹਾਂ ਵਲ ਪਾ ਲੈਣੇ ਆ, ਵਲ ਪਾ ਲੈਣੇ ਆ ਜੀ। ਦੋ ਜਾਂ ਤਿੰਨ ਪੱਗ ਬੰਨ੍ਹਣਾ ਬਰੀਕੀ ਨਾਲ ਵਲ ਪਾ ਲੈਣੇ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿੱਥੇ ਮੋਟਾ ਪੈ ਜਾਊਗਾ, ਉੱਥੇ ਲੜ ਦੇ ਵਿੱਚ ਆਪਾਂ ਵਲ ਪਾ ਕੇ ਲੜਾਂ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਪਾ ਲੈਣੇ। ਇਹ ਵੀਡੀਓ ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਵਲਾਂ ਵਾਲੀ ਪੱਗ ਬੰਨ੍ਹਣ 'ਚ ਪ੍ਰੋਬਲਮ ਹੁੰਦੀ ਆ। ਪੱਗ ਪੈਨ ਆਪਾਂ ਸਮਾਰ ਕੇ ਚੰਗੀ ਤਰ੍ਹਾਂ ਆਪਾਂ ਫੇਰ ਲੈਣੇ ਆ ਜੀ। ਫੇਰ ਲੈਣੇ ਆ ਜੀ।
ਫੇਰਨ ਤੋਂ ਚੰਗੀ ਤਰ੍ਹਾਂ ਆਪਾਂ ਲੜ ਨੂੰ ਫੇਰ ਲਿਆ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਚੈਨਲ ਨੂੰ ਫੋਲੋ ਅਤੇ ਪੇਜ ਨੂੰ ਸਬਸਕ੍ਰਾਈਬ ਕਰ ਲਓ ਜੀ। ਲੜ ਨੂੰ ਆਪਾਂ ਅੱਖ ਤੱਕ ਚੱਕਾਂਗੇ। ਜਿਹੜਾ ਆਪਾਂ ਅਗਰ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ, ਬੰਦ ਪਾਸਾ ਉੱਤੇ ਖੁੱਲ੍ਹਦਾ ਥੱਲੇ ਰੱਖਾਂਗੇ ਜੀ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਦੋਵੇਂ ਪੱਲਿਆਂ ਨੂੰ, ਪਹਿਲਾ ਪੱਲਾ ਉੱਤੇ ਨੂੰ ਫੋਲਡ ਕਰਕੇ ਇਹ ਉਂਗਲੀ ਦੀ ਸਹਾਇਤਾ ਨਾਲ, ਅੰਗੂਠੇ ਦੀ ਸਹਾਇਤਾ ਨਾਲ ਇਹ ਲੜ ਦੇ ਵਿੱਚ ਵਲ ਪਾ ਲੈਣੇ ਆ ਜੀ। ਵਲ ਪਾਉਣ ਨਾਲ ਉਂਗਲੀ ਦੀ ਸਹਾਇਤਾ ਨਾਲ ਵਲ ਪਾ ਲੈਣੇ ਆ ਜੀ। ਵਲ ਆਪਾਂ ਚੰਗੀ ਤਰ੍ਹਾਂ ਪਾ ਲੈਣੇ ਆ ਉਂਗਲੀ ਦੀ ਸਹਾਇਤਾ ਨਾਲ ਇਕੱਠੇ ਕਰਕੇ, ਵਿੱਚੋਂ ਪੱਲਾ ਕੱਢ ਕੇ ਆਪਾਂ ਲੜ ਦੇ ਵਿੱਚ ਆਪਾਂ ਵਲ ਪਾ ਲਾਂਗੇ। ਇਹ ਲੜ ਨੂੰ ਆਪਾਂ ਸੈੱਟ ਕਰਾਂਗੇ ਚੰਗੀ ਤਰ੍ਹਾਂ। ਚੰਗੀ ਤਰ੍ਹਾਂ ਸੈੱਟ ਕਰਨ ਤੋਂ ਬਾਅਦ ਵਲ ਠੀਕ ਕਰਕੇ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹ ਲੜ ਦੇ ਵਿੱਚ ਆਪਾਂ ਪੱਗ ਪਿੰਨ ਫੇਰ ਲੈਣੇ ਆ ਜੀ। ਦੋ ਜਾਂ ਤਿੰਨ ਪੱਗ ਪਿੰਨ ਤੁਸੀਂ ਫੇਰ ਸਕਦੇ ਹੋ। ਇਹ ਲੜ ਦੇ ਵਿੱਚ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਫੇਲੀਆਂ ਪੱਗ ਪਿੰਨ ਫੇਰਾਂਗੇ, ਪੱਗ ਪਿੰਨ ਫੇਰਾਂਗੇ ਜੀ, ਜੋ ਕਿ ਆਪਣੇ ਵਲ ਵਧੀਆ ਪੈ ਜਾਣ। ਉਹਨਾਂ ਵੀਰਾਂ ਤੱਕ ਜ਼ਰੂਰ ਪਹੁੰਚਾਇਓ ਜਿਨ੍ਹਾਂ ਵੀਰਾਂ ਨੂੰ ਪਟਿਆਲੇ ਪੱਗ ਬੰਨ੍ਹਣ 'ਚ ਪ੍ਰੋਬਲਮ ਆਉਂਦੀ ਆ। ਪੱਗ ਦੀ ਗੱਲ ਕਰੀਏ, ਪੱਗ ਹੈਗੀ 7.5 ਮੀਟਰ, ਕੱਪੜਾ ਆਪਾਂ ਫੁੱਲ ਵੈਲ ਵਰਤਿਆ ਜੀ। ਸਾਡੇ ਜਿਨ੍ਹਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਜੀ, ਸਾਡੇ ਫੇਸਬੁੱਕ ਪੇਜ ਨੂੰ ਫੋਲੋ ਕਰ ਲਓ ਜੀ। ਇਹ ਲੜ ਦੇ ਵਿੱਚ ਆਪਾਂ ਬਾਜ ਫੇਰਨੇ ਆ। ਇਹ ਲੜ ਦੇ ਵਿੱਚ ਆਪਾਂ ਪੱਗ ਪਿੰਨ ਫੇਰਾਂਗੇ ਚੰਗੀ ਸਮਾਰ ਕੇ। ਇਹਨਾਂ ਨੂੰ ਆਪਾਂ ਦੱਬਾਂਗੇ, ਪਿੱਛੋਂ ਪਿੰਚ ਕਰਾਂਗੇ ਜੀ। ਪਿੰਚ ਕਰਨ ਤੋਂ ਬਾਅਦ ਬੰਦ ਪਾਸਾ ਉੱਤੇ ਖੁੱਲ੍ਹਦਾ ਥੱਲੇ ਰੱਖਾਂਗੇ। ਥੱਲੇ ਰੱਖਣ ਤੋਂ ਬਾਅਦ ਇਹ ਲੜ ਨੂੰ ਆਪਾਂ ਇੱਕ ਪੱਲੇ ਨੂੰ ਉੱਤੇ ਨੂੰ ਫੋਲਡ ਕਰਾਂਗੇ। ਪਹਿਲੇ ਪੱਲੇ ਨੂੰ ਆਪਾਂ ਉੱਤੇ ਨੂੰ ਲਿਜਾਵਾਂਗੇ, ਉੱਤੇ ਨੂੰ ਲਿਜਾ ਕੇ ਦੂਜੇ ਪੱਲੇ ਨੂੰ ਉੱਤੇ ਨੂੰ ਲਿਜਾ ਕੇ ਲੜ ਦੇ ਵਿੱਚ ਆਪਾਂ ਵਲ ਪੈਣ ਨਹੀਂ ਵਲ ਪੈਂਦੇ ਹੋਣਗੇ, ਆਪਾਂ ਪਾ ਲੈਣੇ ਆ। ਜਿੰਨੇ ਆਪਣੇ ਤੋਂ ਵਲ ਪੈਂਦੇ ਹੋਣਗੇ ਆਪਾਂ ਪਾ ਲੈਣੇ ਆ ਜੀ। ਆਪਣੇ ਲੜ ਨੂੰ ਸੈੱਟ ਕਰਾਂਗੇ, ਵਲ ਪਾ ਲੜ ਨੂੰ ਆਪਾਂ ਸੈੱਟ ਕਰਾਂਗੇ। ਸੈੱਟ ਕਰਨ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲਗਾ ਲੈਣਾ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਅਤੇ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵਲਾਂ ਵਾਲੀ ਪੱਗ ਕਿਸ ਤਰ੍ਹਾਂ ਦੀ ਲੱਗੀ।
ਇਹ ਲੜ ਨੂੰ ਆਪਾਂ ਸੈੱਟ ਕਰਕੇ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਲੜ ਲਗਾਉਣ ਤੋਂ ਬਾਅਦ ਲੜ ਦੇ ਵਿੱਚ ਦੋ ਜਾਂ ਤਿੰਨ ਪੱਗ ਪੈਂਦੀ ਹਿਸਾਬ ਨਾਲ ਆਪਾਂ ਵਲ ਪਾਵਾਂਗੇ। ਵਲ ਬਰੀਕ ਬਰੀਕ ਪਾ ਕੇ ਲੜ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਜਿਹੜਾ ਆਪਾਂ ਅਗਲਾ ਲੜ ਲਗਾਵਾਂਗੇ, ਪਿੱਛੋਂ ਪਿੰਚ ਕਰਾਂਗੇ, ਬੰਦ ਪਾਸਾ ਉੱਤੇ ਖੁੱਲ੍ਹਾ ਥੱਲੇ ਰੱਖਾਂਗੇ ਜੀ। ਖੁੱਲ੍ਹਾ ਪਾਸਾ ਥੱਲੇ ਰੱਖਣ ਤੋਂ ਬਾਅਦ ਇਹ ਲੜ ਆਪਾਂ ਸਾਫ਼ ਲਗਾਵਾਂਗੇ। ਇਹਨੂੰ ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਲਗਾਉਣ ਤੋਂ ਬਾਅਦ ਇਹਨੂੰ ਫਰੰਟ ਵਾਲੇ ਨੂੰ ਫੋਲਡ ਕਰਨ ਤੋਂ ਬਾਅਦ ਫੋਲਡ ਕਰ ਦੇਵਾਂਗੇ, ਫਰੰਟ ਵਾਲੇ ਨੂੰ ਫੋਲਡ ਕਰ ਦੇਵਾਂਗੇ। ਫੋਲਡ ਕਰਨ ਤੋਂ ਬਾਅਦ ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਪਹਿਲਾ ਲੜ ਆਪਾਂ ਅੱਖ ਤੋਂ ਚੱਕਾਂਗੇ ਜੀ। ਚੱਕਣ ਤੋਂ ਬਾਅਦ ਇਹ ਲੜ ਨੂੰ ਆਪਾਂ ਚੰਗੀ ਤਰ੍ਹਾਂ ਇਹ ਲੜ ਦੇ ਵਿੱਚ ਆਪਾਂ ਬਾਜ ਫੇਰਾਂਗੇ। ਬਾਜ ਫੇਰ ਪੱਗ ਚੰਗੀ ਤਰ੍ਹਾਂ ਆਪਾਂ ਬਰੀਕ ਬਰੀਕ ਨਾਲ ਬਰੀਕ ਬਰੀਕ ਆਪਾਂ ਵਲ ਪਾ ਲੈਣੇ ਹੈਗੇ। ਇਹ ਆਪਾਂ ਚੰਗੀ ਤਰ੍ਹਾਂ ਆਪਾਂ ਵਲ ਪਾ ਲੈਣੇ। ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਵਲਾਂ ਵਾਲੀ ਪੱਗ ਕਿਸ ਤਰ੍ਹਾਂ ਦੀ ਲੱਗੀ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ। ਆਪਾਂ ਚੰਗੀ ਬਰੀਕੀ ਨਾਲ ਵਲ ਪਾ ਲੈਣੇ ਆ ਜੀ। ਪੱਗ ਪੈਂਦੀ ਹਿਸਾਬ ਨਾਲ ਵਲ ਪਾ ਲੈਣੇ ਆ। ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਦੇਵਾਂਗੇ ਚੰਗੀ ਤਰ੍ਹਾਂ। ਇਹ ਲੜ ਦੇ ਵਿੱਚ ਆਪਾਂ ਬਾਜ ਪੱਗ ਬੰਨ ਫੇਰਾਂਗੇ। ਚੰਗੀ ਤਰ੍ਹਾਂ ਆਪਾਂ ਪੱਗ ਬੰਨ ਫੇਰਾਂਗੇ ਜੀ। ਬਰੀਕ ਬਰੀਕ ਨਾਲ ਪੱਗ ਬੰਨ ਫੇਰਾਂਗੇ। ਜਿਹੜਾ ਛੇਵਾਂ ਲੜ ਲਗਾਇਆ, ਇਹਨੂੰ ਆਪਾਂ ਉੱਤੇ ਚੱਕਾਂਗੇ ਜੀ। ਫਰੰਟ ਤੋਂ ਦੱਬਣ ਤੋਂ ਬਾਅਦ ਜਿਹੜਾ ਆਪਾਂ ਆਖਰੀ ਲੜ ਲਾਵਾਂਗੇ, ਛੇਵੇਂ ਲੜ ਦੇ ਵਿੱਚ ਆਪਾਂ ਵਲ ਕੱਢਾਂਗੇ। ਵਲ ਕੱਢਣ ਤੋਂ ਬਾਅਦ ਇਹ ਲੜ ਨੂੰ ਆਪਾਂ ਵਿੱਚੋਂ ਪਿੰਚ ਕਰਕੇ ਲੜ ਦੇ ਵਿੱਚ ਜਿੰਨੇ ਵੀ ਵਲ ਪੈਂਦੇ ਹੋਣਗੇ ਆਪਾਂ ਪਾ ਲੈਣੇ ਆ।
ਇਹ ਲੜ ਨੂੰ ਫਿਰ ਆਪਾਂ ਪਿੱਛੋਂ ਪਿੰਚ ਕਰਕੇ ਲੜ ਦੇ ਵਿੱਚ ਆਪਾਂ ਜਿੰਨੇ ਵੀ ਆਪਣੇ ਤੋਂ ਵਲ ਪੈਂਦੇ ਹੋਣਗੇ ਆਪਾਂ ਪਾ ਲੈਣੇ ਆ ਜੀ। ਪਾਉਣ ਤੋਂ ਬਾਅਦ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਘੁਮਾ ਕੇ ਲਗਾ ਲੈਣਾ ਜੀ। ਪਹਿਲਾਂ ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਸਾਡੇ ਜਿਨ੍ਹਾਂ ਵੀਰਾਂ ਨੇ ਸਾਡੇ ਪੇਜ ਨੂੰ ਫੋਲੋ ਨਹੀਂ ਕੀਤਾ, ਸਾਡੇ ਪੇਜ ਨੂੰ ਫੋਲੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦੀ ਪੱਗ ਲੱਗੀ। ਇਹ ਲੜ ਨੂੰ ਆਪਾਂ ਫਰੰਟ ਵਾਲੇ ਨੂੰ ਘੁਮਾ ਕੇ ਲਗਾ ਲੈਣਾ ਜੀ ਸੈੱਟ ਕਰਕੇ। ਇਹ ਲੜ ਦੇ ਵਿੱਚ ਆਪਾਂ ਵਲ ਪਾ ਕੇ ਜਿੰਨੇ ਆਪਣੇ ਵਲ ਪੈਂਦੇ ਲੜ ਨੂੰ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਲੜ ਨੂੰ ਆਪਾਂ ਸੈੱਟ ਕਰਕੇ ਲੜ ਨੂੰ ਲਗਾ ਲੈਣਾ ਜੀ। ਇਹ ਲੜ ਨੂੰ ਆਪਾਂ ਦੱਬ ਦੇਵਾਂਗੇ। ਜੇ ਕਿਸੇ ਵੀਰ ਦਾ ਲੜ ਵੱਡਾ ਹੈ ਤਾਂ ਦੋ ਜਾਂ ਤਿੰਨ ਪੱਗ ਤੁਸੀਂ ਵਰਤ ਸਕਦੇ ਹੋ, ਇਸ ਹਿਸਾਬ ਨਾਲ ਵਰਤ ਸਕਦੇ ਹੋ। ਜਿਹੜਾ ਆਪਾਂ ਸਿੱਟ ਕਰਾਂਗੇ ਦੋਵੇਂ ਪੱਲਿਆਂ ਨੂੰ ਫੈਲਾ ਕੇ ਚਾਰੇ ਪਾਸੇ ਨੂੰ ਘੁਮਾ ਕੇ ਫਰੰਟ ਤੋਂ ਦੱਬ ਲਵਾਂਗੇ ਜੀ। ਦੱਬਣ ਤੋਂ ਬਾਅਦ ਆਪਾਂ ਡਬਲ ਸ਼ੀਸ਼ੇ ਦੀ ਵਰਤੋਂ ਸਭ ਡਬਲ ਸ਼ੀਸ਼ੇ ਸਿਰ ਸਿਰ ਕਵਰ ਕਰ ਸਕਦੇ ਹਾਂ। ਤਾਂ ਬਾਜੀ ਸਾਡੇ ਨਾਲ ਵੀਡੀਓ ਪਸੰਦ ਆਉਣ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਗਲੀ ਵੀਡੀਓ ਲੈ ਕੇ ਹਾਜ਼ਰ ਹੋਵਾਂਗੇ। ਵੀਡੀਓ ਦੇ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।